ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਵੋ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਕਾਫੀ ਦਿਨਾਂ ਦੇ, ਪਿਛਲੇ 4-5 ਦਿਨ ਤੋਂ ਫਾਰਮਰਾਂ ਦੇ ਜਿੱਦਣ ਦੀਆਂ ਧੁੱਪਾਂ ਸ਼ੁਰੂ ਹੋਈਆਂ ਐ, ਫੋਨ ਆਉਣੇ ਸ਼ੁਰੂ ਹੋਏ ਆ, ਬੱਲ ਸਾਹਿਬ ਕਣਕਾਂ ਵੱਲ ਜਾ ਕੇ ਚੱਕਰ ਚੁੱਕਰ ਮਾਰੇ ਆ, ਪਰ ਕਣਕਾਂ ਦੇ ਵਿੱਚ ਉਹ ਪਿਛਲੇ ਸਾਲਾਂ ਵਾਲੀ ਗੱਲਬਾਤ ਜਿਹੀ ਨਹੀਂ ਹੈਗੀ, ਪੂਰੀਆਂ ਵਧੀਆ ਜਿੱਦਾਂ ਹੋਣੀਆਂ ਚਾਹੀਦੀਆਂ ਸੀ, ਨਹੀਂ ਹੈਗੀਆਂ। ਸੋ ਅਸੀਂ ਪਿਛਲੇ 3 ਦਿਨ ਤੋਂ ਕਣਕਾਂ ਨੂੰ ਵੀ ਵਾਚ ਕਰ ਰਹੇ ਹਾਂ। ਕਣਕਾਂ ਦੇ ਵਿੱਚ ਬਹੁਤ ਥਾਵਾਂ ਤੇ ਪੁਰਾਣੇ ਪੱਤੇ, ਜਿਹੜੇ ਥੱਲੜਲੇ ਪੱਤੇ, ਉਹ ਪੀਲੇ ਨਜ਼ਰ ਆਏ ਆ। ਉੱਪਰ ਵੀ ਝੰਡੇ ਪੱਤੇ ਦੇ ਨਾਲ ਦੇ ਜਿਹੜੇ ਸਪੋਰਟਿੰਗ ਪੱਤੇ ਆ, ਉਹ ਵੀ, ਕੈਮਰਾਮੈਨ ਸਾਹਿਬ ਵਿਖਾ ਲਿਓ, ਨਿਊਟ੍ਰੀਸ਼ਨ ਡੈਫੀਸ਼ੀਐਂਸੀ ਦੇ ਸ਼ਿਕਾਰ ਹੋਏ ਆ। ਵਿੱਚ ਫੋਟੋਆਂ ਅਸੀਂ ਲਾ ਦਿਆਂਗੇ, ਫੋਟੋਆਂ ਖਿੱਚੀਆਂ ਐ। ਸੋ ਐਸ ਸਟੇਜ ਦੇ ਵਿੱਚ, ਜਿਹੜੀ ਸਟੇਜ ਦੇ ਵਿੱਚ ਇਹ ਕਣਕ ਹੈਗੀ, ਇਹ ਕਣਕ ਤਕਰੀਬਨ ਤਕਰੀਬਨ 5, 30, 60, 15 ਨੀਅਰ ਅਬਾਊਟ ਕਿਸਾਨ ਭਰਾਓ, ਇਹ ਕਣਕ 80 ਦਿਨ ਦੀ ਕਣਕ ਹੈ। ਇਹ 80 ਦਿਨ ਦੀ ਹੈ ਤੇ ਵਟੋਂ ਪਰਲੇ ਪਾਸੇ 65 ਦਿਨ ਦੀ ਕਣਕ ਹੈ। ਜਿਹੜੀ ਵੀ ਕਣਕ ਹੁਣ ਤੁਸੀਂ ਗੰਦ ਗੁੰਦ ਮਾਰ ਲਿਆ, 55 ਤੋਂ 80 ਦਿਨ ਦੀ ਸਟੇਜ ਦੇ ਵਿੱਚ ਹੈਗੀ ਆ। ਸਵਾਲ ਸੀ ਵੀ ਯੂਰੀਆ ਪਾ ਦਈਏ। ਸੋ ਕਿਸਾਨ ਦੋਸਤੋ, ਤੁਸੀਂ ਯੂਰੀਆ ਜਿਹੜੀ ਆਪਾਂ ਪਾਉਣੇ ਆ 45 ਕਿਲੋ ਦਾ ਬੈਗ, ਉਹਨੂੰ ਤੇ ਤੁਸੀਂ ਹੁਣ ਭੁੱਲ ਜਾਓ, ਨਾ ਪਾਇਓ। ਐਸ ਸਟੇਜ ਦੇ ਵਿੱਚ ਅਸੀਂ ਹੁਣੇ ਆਹ ਇੱਕ ਤਣਾ ਤੋੜਿਆ ਸੀ ਤੇ ਉਹਦੇ ਵਿੱਚੋਂ ਅਸੀਂ ਲੱਭ ਰਹੇ ਸੀ, ਮਤਲਬ ਛੋਟਾ ਜਿਹਾ ਭਰੂਣ ਛਿੱਟੇ ਦਾ ਬਣ ਗਿਆ। ਛਿੱਟੇ ਨੇ ਆਪਣਾ ਆਕਾਰ ਬੱਲੀ ਦੇ ਵਿੱਚ ਬਣਾ ਲਿਆ ਹੈ। ਝੰਡੇ ਪੱਤੇ ਵੀ ਤਕਰੀਬਨ ਆ ਗਏ ਆ, ਸੋਹਣੀ ਕਣਕ ਦਿਖ ਰਹੀ ਏ, ਪਰ ਵਿੱਚ ਵਿੱਚ ਧੋੜੀਆਂ 'ਚ ਖੱਟਾਪਨ, ਪੀਲਾਪਨ ਕਾਫੀ ਸੀ ਤੇ ਉਹ ਲਹਿਰਾ ਤੇ ਤਾਜ਼ਾਪਨ ਜਿਹਾ ਜਿਹੜਾ ਨਾਰਮਲੀ ਇਹਨਾਂ ਦਿਨਾਂ 'ਚ ਕਣਕ 'ਚ ਹੁੰਦਾ, ਉਹ ਨਜ਼ਰ ਨਹੀਂ ਸੀ ਆ ਰਿਹਾ। ਕੀ ਕੀਤਾ ਜਾਵੇ? ਮੇਜਰ ਕੁਐਸਚਨ ਸੀ ਵੀ ਚਲੋ ਯੂਰੀਆ ਨਹੀਂ ਪਾਉਂਦੇ। ਸੋ ਕਿਸਾਨ ਦੋਸਤੋ, ਜਿਹੜੀਆਂ ਐਸ ਸਟੇਜ ਦੀਆਂ ਕਣਕਾਂ ਐ, ਤੁਸੀਂ ਕੋਸ਼ਿਸ਼ ਕਰੋ, ਤੁਸੀਂ ਪੋਟਾਸ਼ ਲਓ, ਪੋਟਾਸ਼ ਲਓ। ਪੋਟਾਸ਼ ਦੇ ਵਿੱਚ ਵੀ ਮਾਰਕੀਟ ਦੇ ਵਿੱਚ ਬਹੁਤ ਕੁਝ ਵਿਕਦਾ, ਪਰ ਤੁਸੀਂ ਕੋਸ਼ਿਸ਼ ਕਰਨੀ ਕੁਝ ਚੰਗੀਆਂ ਕੰਪਨੀਆਂ ਕੋਲ ਚੰਗੇ ਸੋਲਿਬਿਲਿਟੀ ਵਾਲੇ ਪ੍ਰੋਡਕਟ ਆਉਂਦੇ ਆ ਪੋਟਾਸ਼। ਲਵ, ਕੀ ਡਿਸਕਸ ਕਰ ਰਹੇ ਸੀ ਆਪਾਂ? High rich, high concentrate?
High suspension.
High suspension. High rich grade ਦੀਆਂ ਪੋਟਾਸ਼ ਆਉਂਦੀਆਂ, ਜਿਹਦੇ ਵਿੱਚ ਫਰਟੀ ਗਲੋਬਲ, ICL, ਜ਼ਾਰਾ, ਪ੍ਰੀਵੀ ਲਾਈਫ ਸਾਇੰਸ ਬੰਬੇ, ਇਹਨਾਂ ਕੰਪਨੀਆਂ ਕੋਲ ਬਹੁਤ ਵਧੀਆ ਕਿਸਮ ਦੀ ਪੋਟਾਸ਼ ਬੇਸ ਪ੍ਰੋਡਕਟ ਹੈਗੇ ਆ। ਕਿਸੇ ਵਿੱਚ ਥੋੜ੍ਹਾ ਜਿਹਾ ਫਾਸਫੋਰਸ ਹੈ, ਕਿਸੇ ਵਿੱਚ ਨਾਲ ਥੋੜ੍ਹਾ ਬਹੁਤਾ ਬੋਰਨ ਹੈ।
ਪਰ ਫਾਰਮਰ ਦਾ ਮੇਜਰ ਸਵਾਲ ਸੀ ਵੀ ਯੂਰੀਆ ਪਾਈਏ ਕਿ ਨਾ ਪਾਈਏ। ਸੋ ਕਿਸਾਨ ਦੋਸਤੋ, ਯੂਰੀਆ ਨਾ ਪਾਓ, ਤੁਸੀਂ ਨੈਨੋ ਯੂਰੀਆ ਹੁਣ ਪਲਾਂਟ ਨੂੰ ਸਪਰੇਅ ਰਾਹੀਂ, ਪੱਤੇ ਰਾਹੀਂ ਦੇ ਸਕਦੇ ਜੇ। ਜਿਹੜੀ ਇਫਕੋ ਦੀ ਨਵੀਂ ਨੈਨੋ ਯੂਰੀਆ ਆਈ ਆ, ਉਹਦੇ ਵਿੱਚ ਥੋੜ੍ਹੇ ਜਿਹੇ ਟਰੇਸ ਐਲੀਮੈਂਟ ਵੀ ਲਾਏ ਆ ਤੇ ਉਹ ਕੰਮ ਵੀ ਕਰਦੀ ਹੈ। ਤੁਸੀਂ ਉਹ ਨਾਲ ਇੱਕ ਸ਼ੀਸ਼ੀ 1 ਕਿੱਲੇ ਲਈ ਲੈ ਸਕਦੇ ਜੇ। ਪੋਟਾਸ਼ ਤੁਸੀਂ ਇਹ ਵੀ ਲੈ ਸਕਦੇ ਜੇ। ਪੋਟਾਸ਼ ਮਾਰਕੀਟ ਦੇ ਵਿੱਚ ਬੜੀਆਂ ਬੜੀਆਂ ਵਧੀਆ ਕਿਸਮ ਦੀਆਂ ਲਿਕੁਇਡ ਫਾਰਮੂਲੇਸ਼ਨ 'ਚ ਵੀ ਕੰਪਨੀਆਂ ਦੀਆਂ ਪੋਟਾਸ਼ ਆ ਗਈਆਂ ਤੇ ਟਰੇਸ ਐਲੀਮੈਂਟ ਨਾਲ ਉਹਨਾਂ ਨੇ ਵੀ ਰੱਖੇ ਆ ਵਿੱਚ। ਫਾਰ ਐਗਜ਼ਾਮਪਲ, ਪ੍ਰੀਵੀ ਲਾਈਫ ਸਾਇੰਸ ਦਾ ਨਿਊਟਰੀਫਾਈਟ ਨਾਂ ਤੇ ਪ੍ਰੋਡਕਟ ਆਉਂਦਾ ਹੈ, ਫਰਟੀ ਗਲੋਬਲ ਦਾ ਕੋਲਰੇ ਦੇ ਨਾਂ ਤੇ ਪ੍ਰੋਡਕਟ ਆਉਂਦਾ ਹੈ, ਜਾਂ ਇੱਕ multi micro nutrient base product ਆਉਂਦੇ ਆ ਪ੍ਰੀਵੀਕੋ, ਜਿਸ ਤਰ੍ਹਾਂ ਕੈਲਸੀ ਬੀ ਆਉਂਦਾ ਹੈ, ਤੁਸੀਂ ਉਹਨੂੰ ਵੀ ਨਾਲ ਲੈ ਸਕਦੇ ਜੇ। ਇੱਕ ਸ਼ੀਸ਼ੀ ਨੈਨੋ ਯੂਰੀਆ ਦੀ ਲੈ ਲਓ, ICL ਚੋਂ, ਯਾਰਾ ਚੋਂ, ਫਰਟੀ ਗਲੋਬਲ ਚੋਂ, ਪ੍ਰੀਵੀ ਚੋਂ, ਕਿਸੇ ਚੰਗੀ ਕੰਪਨੀ ਦੀ ਜਿਹੜੀ ਤੁਹਾਨੂੰ ਨੇੜੇ ਅਵੇਲੇਬਲ ਹੋ ਸਕਦੀ ਤੁਹਾਡੇ ਦੁਕਾਨਦਾਰ ਭਰਾ ਕੋਲੋਂ, ਉਥੋਂ ਤੁਸੀਂ ਪੋਟਾਸ਼ ਲੈ ਲਓ। ਇਹਨਾਂ ਦੋਨਾਂ ਚੀਜ਼ਾਂ ਨੂੰ ਅਲੱਗ-ਅਲੱਗ ਘੋਲ ਲਓ। ਜੇ ਤੁਸੀਂ ਚਾਹੋ ਤੇ ਇੱਥੇ ਪਾਊਡਰ ਬੇਸ 80 ਗ੍ਰਾਮ ਜਾਂ ਲਿਕੁਇਡ 100 ml born ਨਾਲ ਲੈ ਸਕਦੇ ਜੇ। ਤੀਸਰਾ ਘੋਲ, ਤਿੰਨੇ ਅਲੱਗ-ਅਲੱਗ ਘੋਲ ਬਣਾ ਕੇ ਤਰੇਲ ਲੱਥੇ ਤੇ, ਤਰੇਲ ਲੱਥੇ ਤੇ 125 ਲੀਟਰ ਕਿੱਲੇ ਦਾ ਪਾਣੀ ਲਾ ਕੇ ਤੁਸੀਂ ਸਪਰੇਅ ਕਰ ਸਕਦੇ ਜੇ। ਇੱਕ ਫਾਰਮਰ ਸੀ, ਕਹਿੰਦਾ ਸਾਡੇ ਕੋਲ, ਅਸੀਂ ਗੰਨਾ ਗੁੰਨਾ ਲਾਉਨੇ ਆ ਤੇ ਸਾਡੇ ਕੋਲ ਕੁਛ ਪ੍ਰੋਡਕਟ ਮਿਲ ਤੋਂ ਆਏ ਪਏ ਆ, ਸੀਵੀਡ ਬੇਸ ਹੈ, ਕੁਛ ਅਮੀਨੋ ਐਸਿਡ ਬੇਸ, ਇੱਕ ਪੇਟੀ ਮੇਰੇ ਕੋਲ ਪ੍ਰੋਡਕਟਾਂ ਦੀ ਪਈ ਹੈ। ਕਿਸਾਨ ਦੋਸਤੋ, ਜਿਹੜੇ ਘਰ ਪਏ ਪ੍ਰੋਡਕਟ ਉਹ ਤੁਸੀਂ ਯੂਜ਼ ਕਰ ਸਕਦੇ ਜੇ। ਤੁਹਾਡਾ ਮਨ ਕਰੇ ਤੇ ਤੁਸੀਂ 200 ਤੋਂ 250 ml ਪ੍ਰਤੀ ਏਕੜ ਦਾ ਸੀਵੀਡ ਬੇਸ ਜਾਂ ਅਮੀਨੋ ਐਸਿਡ ਬੇਸ, ਜੇ ਤੁਹਾਡੇ ਕੋਲ ਚੰਗਾ ਪ੍ਰੋਡਕਟ ਪਿਆ ਹੈਗਾ, ਪਾ ਸਕਦੇ ਜੇ, ਫਾਇਦਾ ਹੀ ਕਰੂਗਾ, ਨੁਕਸਾਨ ਤੇ ਕੋਈ ਨਹੀਂ। ਪਏ ਨੇ ਵੀ ਉਹਨੇ ਤੁਹਾਨੂੰ ਕੁਛ ਨਹੀਂ ਦੇਣਾ ਤੇ ਜਿਹੜੀ ਅਮੀਨੋਜ਼ ਦੀ ਐਕਟੀਵਿਟੀ ਉਹ ਵਧ ਜਾਣੀ ਹੈ ਇਹਦੇ ਨਾਲ। ਨਾਈਟ੍ਰੋਜਨ ਦਾ ਮੇਜਰ ਮਸਲਾ ਰਿਹਾ ਵਾ ਵੀ ਅਸੀਂ ਪਾਈਏ ਕਿ ਨਾ ਪਾਈਏ। ਫਿਰ ਕਹਿੰਦਾ ਤੁਸੀਂ ਇੱਕ ਸ਼ੀਸ਼ੀ ਨੈਨੋ ਯੂਰੀਆ ਦੀ, ਚਾਹੇ ਤੁਹਾਡੀ ਕਣਕ 75 ਦਿਨ ਦੀ ਵੀ ਹੈ ਲੈ ਲਿਓ, 55 60 ਦਿਨ ਦੀ ਹੈ ਲੈ ਲਓ, 80 ਦਿਨ ਤੱਕ ਵੀ ਲੈ ਲਓ, ਨਾਲ ਪੋਟਾਸ਼ ਲੈ ਲਓ, ਨਾਲ ਬੋਰਨ ਲੈ ਲਓ। ਜੇ ਤੁਹਾਨੂੰ ਕੋਈ ਪ੍ਰੋਡਕਟ ਮਾਰਕੀਟ ਦੇ ਵਿੱਚੋਂ ਤੁਹਾਡੇ ਨੇੜਲੇ ਦੁਕਾਨਦਾਰਾਂ ਜਾਂ ਮੰਡੀ ਜਿੱਥੇ ਵੀ ਤੁਸੀਂ ਪਰਚੇਜ਼ਿੰਗ ਲਈ ਜਾਂਦੇ ਜੇ, ਮਲਟੀ ਮਾਈਕਰੋ ਨਿਊਟ੍ਰੀਐਂਟ ਬੇਸ ਮਿਲੇ, ਜਿਹਦੇ ਵਿੱਚ ਤੁਹਾਨੂੰ ਥੋੜ੍ਹੀ ਨਾਈਟ੍ਰੋਜਨ, ਥੋੜ੍ਹਾ ਪੋਟਾਸ਼, ਥੋੜ੍ਹਾ ਬੋਰਨ, ਥੋੜ੍ਹਾ ਮੈਗਨੀਜ਼, ਥੋੜ੍ਹਾ ਮੈਗਨੀਸ਼ੀਅਮ, ਥੋੜ੍ਹੀ ਜ਼ਿੰਕ, ਇਹ ਵੀ ਪ੍ਰੋਡਕਟ ਮਿਲੇ, ਤੁਸੀਂ ਉਹਨੂੰ ਵੀ ਦੱਸੀ ਡੋਜ਼ ਅਨੁਸਾਰ, ਜੋ ਤੁਹਾਡਾ ਦੁਕਾਨਦਾਰ ਦੱਸਦਾ ਹੈ, ਉਸ ਡੋਜ਼ ਅਨੁਸਾਰ ਇਹਨੂੰ ਕਰ ਸਕਦੇ ਜੇ। ਮੈਂ ਸੋਚਦਾ ਐਸ ਕਣਕ ਨੂੰ ਅਸੀਂ ਸਵਾ ਕੁ ਬੋਰੀ ਯੂਰੀਆ ਪਾਈ ਸੀ, ਉਸ ਤੋਂ ਬਾਅਦ 'ਚ ਇਹਨੂੰ ਯੂਰੀਆ ਨਹੀਂ ਪਈ, ਬੋਰੀ ਪਈ, ਸਵਾ ਵੀ ਨਹੀਂ ਪਈ, ਬੋਰੀ ਪਈ ਸੀ, ਨਾਲ ਸਲਫਰ ਪਾਇਆ ਸੀ, ਨਾਲ ਜ਼ੀਓਕਜ਼ੋਲ ਪਾਇਆ ਸੀ। ਤੇ ਉਸ ਤੋਂ ਬਾਅਦ ਅਸੀਂ ਇੱਥੇ ਮੈਗਨੀਜ਼ ਦੀ ਤੇ ਸਮਰਾਟ ਪਲੱਸ ਇੱਕ ਅਮੀਨੋ ਐਸਿਡ ਬੇਸ ਪ੍ਰੋਡਕਟ ਆਉਂਦਾ ਹੈ, ਉਹਦੀ ਸਪਰੇਅ ਕੀਤੀ ਸੀ। ਉਸ ਤੋਂ ਬਾਅਦ ਅਸੀਂ ਇਹਨੂੰ ਯੂਰੀਆ ਨਹੀਂ ਸੀ ਪਾਈ, ਵਿੱਚ ਮਨ ਸੀ, ਫਿਰ ਅਸੀਂ ਰਹਿਣ ਤਾ। ਪਰ ਹੁਣ ਅਸੀਂ ਇਹਨੂੰ ਕਿਸਾਨ ਦੋਸਤੋ ਸਪਰੇਅ ਕਰਾਂਗੇ, ਇੱਕ ਤੇ ਜ਼ਰੂਰੀ ਕਰਾਂਗੇ। ਇੱਕ ਸਪਰੇਅ 10 ਕੁ ਦਿਨ ਬਾਅਦ ਆ ਕੇ ਫੇਰ ਨਿਰੀਖਣ ਕਰਾਂਗੇ, ਜੇ ਲੋੜ ਪਈ ਤੇ ਅਸੀਂ ਦੂਸਰੀ ਸਪਰੇਅ ਵੀ ਕਰਾਂਗੇ। ਕਈਆਂ ਖੇਤਾਂ ਦੇ ਵਿੱਚ ਤੁਹਾਨੂੰ ਮੱਛਰ ਤੇਲਾ ਉੱਡਦਾ ਨਜ਼ਰ ਆਊਗਾ, ਹਾਲੇ ਉਹਦੀ ਬਹੁਤੀ ਲੰਮੀ ਚੌੜੀ ਪਰਵਾਹ ਨਾ ਕਰਿਓ। ਇੱਕ ਸਪਰੇਅ ਤੁਸੀਂ ਦੱਸੇ ਪ੍ਰੋਡਕਟਾਂ ਦੀ ਕਰਕੇ ਆਪਣੀਆਂ ਜਿਹੜੀਆਂ ਤੁਹਾਨੂੰ ਕਣਕਾਂ ਹਲਕੀਆਂ ਲੱਗਦੀਆਂ ਵੀ ਪੂਰੀਆਂ ਹਾਲੇ ਜਿਸ ਸਟੇਜ ਦੀਆਂ ਪਿਛਲੇ ਸਾਲ ਬਣੀਆਂ ਸੀ, ਲਵ ਉਹ ਖੇਤ ਵੱਲ ਨੂੰ ਚੱਲਦੇ ਆਂ। ਜਿਸ ਸਟੇਜ ਦੀਆਂ ਪਿਛਲੇ ਸਾਲ ਬਣੀਆਂ ਸੀ, ਉਸ ਸਟੇਜ ਦੀਆਂ ਕਣਕਾਂ ਤੁਹਾਨੂੰ ਓਡੀਆਂ ਵਧੀਆ ਨਹੀਂ ਨਜ਼ਰ ਆ ਰਹੀਆਂ, ਤੇ ਤੁਸੀਂ ਇਹਨਾਂ ਚੀਜ਼ਾਂ ਦੀ ਸਪਰੇਅ ਕਰਕੇ ਆਪਣੇ ਖੇਤਾਂ ਦੀ ਦਿੱਖ ਸੁਧਾਰ ਸਕਦੇ ਜੇ। ਆਪਣੇ ਖੇਤ ਨੂੰ ਇਹ ਨਿਊਟ੍ਰੀਸ਼ਨ ਬੇਸ ਪ੍ਰੋਡਕਟ ਦੇ ਕੇ ਉਹਨਾਂ ਦੇ ਝਾੜ ਦੇ ਵਿੱਚ ਵਾਧਾ ਕਰ ਸਕਦੇ ਜੇ। ਸੋ ਕਿਸਾਨ ਦੋਸਤੋ, ਇਹ ਕਣਕ ਜਿਹੜੀ ਆ ਉਹ 80 ਦਿਨ ਦੀ ਸੀ, ਇਹ 65 ਕੁ ਦਿਨ ਦੀ ਹੈ। ਪਰ ਇਹਦੀ ਵੀ ਦਿੱਖ ਜਿੱਦਾਂ ਦੀ 65 ਕੁ ਦਿਨ ਦੀ ਕਣਕ ਦੀ ਪੂਰੀ ਵਧੀਆ ਹੋਣੀ ਚਾਹੀਦੀ ਹੈ ਨਾ, ਉਹ ਹੈ ਨਹੀਂ। ਪਤਾ ਨਹੀਂ ਸ਼ੁਰੂਆਤ ਦੌਰ 'ਚ ਮੌਸਮ 'ਚ ਗਰਮੀ ਜ਼ਿਆਦੀ ਰਹੀ, ਠੰਡ ਦੇ ਦਿਨ ਥੋੜ੍ਹੇ ਕੁ ਆਏ ਆ, ਤੇ ਮੇਜਰ ਜਿਹੜੀ ਮੋਟੀ ਠੰਡ ਪੈਣੀ ਹੁੰਦੀ ਆ ਵੀ ਕਾਂਬਾ ਛਿੜੇ, ਲੱਤਾਂ ਬਾਹਾਂ ਕੰਬਣ, ਉਹ ਤੇ ਐਰਕਾਂ ਪਈ ਨਹੀਂ। ਤੇ ਟੈਂਪਰੇਰੀ ਤੌਰ ਤੇ ਟੈਂਪਰੇਚਰ ਫੇਰ ਵਧ ਗਿਆ। ਸੋ ਕਿਸਾਨ ਦੋਸਤੋ, ਜੇ ਆਪਾਂ ਕਣਕ ਦਾ ਲੰਬਾ ਚੌੜਾ ਵਧੀਆ ਝਾੜ ਚਾਹੁੰਦੇ ਆ ਵੀ ਸਾਡੀ ਕਣਕ 60 ਮਣ, 65 ਮਣ, 70 ਮਣ ਵੱਲ ਨੂੰ ਜਾਵੇ, ਤੇ ਫਿਰ ਆਪਾਂ ਨੂੰ ਐਸ ਸਟੇਜ ਤੇ ਆਉਣ ਵਾਲੇ 15 ਕੁ ਦਿਨਾਂ ਦੇ ਵਿੱਚ ਵਿੱਚ ਦੋ ਸਪਰੇਆਂ ਮਲਟੀ ਮਾਈਕਰੋ ਨਿਊਟ੍ਰੀਐਂਟ ਦੀਆਂ ਕਰਨੀਆਂ ਪੈਣਗੀਆਂ। ਜੇ ਤੁਹਾਡੇ ਏਰੀਏ ਦੇ ਵਿੱਚ ਕੋਈ ਐਕਸਪਰਟ ਹੈਗਾ, ਕਿਸੇ ਦੁਕਾਨਦਾਰ ਕੋਲ ਚੰਗਾ ਮੁੰਡਾ BSc, MSc ਜਾਂ ਤਜਰਬੇਕਾਰ, ਜਿਹਨੂੰ ਪਤਾ ਹੋਵੇ ਵੀ ਕਿਹੜੀ ਨਿਊਟ੍ਰੀਐਂਟ ਦੀ ਘਾਟ ਹੈ, ਉਹਨੂੰ ਖੜ ਕੇ ਆਪਣੇ ਖੇਤ ਵਿਖਾ ਕੇ ਵੀ ਸਪਰੇਅ ਕਰ ਸਕਦੇ ਜੇ। ਜਾਂ ਤੁਸੀਂ ਮੇਰੇ ਨਾਲ ਮੇਰੇ ਨੰਬਰ 92160 ਤੇ ਆਪਣੇ ਖੇਤ ਦੀ, ਆਪਣੇ ਬੂਟਿਆਂ ਦੀ ਤੇ ਜਿਹੜੀਆਂ ਤੁਹਾਡੇ ਕੋਲ ਨੋਕਾਂ ਖੱਟੀਆਂ ਹੋਈਆਂ, ਥੱਲਿਓਂ ਪੱਤੇ ਖੱਟੇ, ਉਹਨਾਂ ਦੀਆਂ ਫੋਟੋਆਂ ਪਾ ਕੇ ਮੇਰੇ ਕੋਲ ਸਲਾਹ ਲੈ ਸਕਦੇ ਜੇ ਵੀ ਇਸ ਖੇਤ ਦੇ ਵਿੱਚ ਤੁਹਾਨੂੰ ਕਿਹੜੀ ਚੀਜ਼ ਬਿਹਤਰ ਨਤੀਜੇ ਦੇਗੀ। ਮੇਰਾ ਨੰਬਰ 92160 99188 ਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਲਿਓ। ਜਿੰਨੀ ਕੁ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਨੇ ਬੁੱਧ ਦਿੱਤੀ ਹੈ, ਉਸ ਬੁੱਧ ਦੇ ਅਨੁਸਾਰ ਤੁਹਾਡੇ ਖੇਤੀ ਦੇ ਮਸਲੇ ਦੀ ਹੱਲ ਕਰਨ ਦੀ ਮੈਂ ਕੋਸ਼ਿਸ਼ ਕਰਾਂਗਾ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।